ਯੂਐਸ ਦੇ ਵਿੱਚ ਸਿੱਖਾਂ ਦੇ ਬਾਰੇ ਜੋ rahul gandhi ਦੇ ਵੱਲੋਂ ਬਿਆਨ ਦਿੱਤਾ ਗਿਆ ਤਾਂ Baljit Singh Daduwal ਦੇ ਵੱਲੋਂ ਹਿਮਾਇਤ ਕੀਤੀ ਗਈ ਹੈ। rahul gandhi ਦੇ ਉਸ ਬਿਆਨ ਦੀ ਹਿਮਾਇਤ ਕੀਤੀ ਗਈ ਹੈ। Baljit Singh Daduwal ਨੇ ਹਿਮਾਇਤ ਕੀਤੀ ਹੈ ਉਸ ਬਿਆਨ ਦੀ ਜੋ rahul gandhi ਨੇ ਯੂਐਸ ਦੇ ਵਿੱਚ ਕਿਹਾ ਕਿ ਭਾਰਤ ਦੇ ਵਿੱਚ ਕੀ ਸਿੱਖਾਂ ਨੂੰ ਪਗੜੀ ਪਹਿਨਣ ਦੀ ਇਜਾਜ਼ਤ ਹੈ, ਕੜਾ ਪਹਿਨਣ ਦੀ ਇਜਾਜ਼ਤ ਹੈ, ਗੁਰਦੁਆਰਾ ਸਾਹਿਬ ਜਾਣ ਦੀ ਇਜਾਜ਼ਤ ਹੈ। ਯੂਐਸ ਦੇ ਵਿੱਚ ਸਿੱਖਾਂ ਦੀ ਧਾਰਮਿਕ ਆਜ਼ਾਦੀ ਨੂੰ ਲੈ ਕੇ ਜੋ ਬਿਆਨ ਦਿੱਤਾ rahul gandhi ਨੇ, ਉਸ ਦੀ ਹਿਮਾਇਤ ਦਾਦੂਵਾਲ ਨੇ ਕੀਤੀ। Baljit Singh Daduwal ਨੇ ਬਿਆਨ ਨੂੰ ਬਿਲਕੁਲ ਸਹੀ ਕਿਹਾ। ਆਜ਼ਾਦੀ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਵੱਖ-ਵੱਖ ਸਰਕਾਰਾਂ ਨੇ ਸਿੱਖਾਂ ਦੀ ਬੇਕਦਰੀ ਕੀਤੀ ਹੈ। ਦਾਦੂਵਾਲ ਨੇ ਕਿਹਾ, ਪੇਪਰ ਦੇਣ ਵਾਲੇ ਸਿੱਖਾਂ ਦੇ ਕੱਕਾਰ ਉਤਰਵਾ ਦਿੱਤੇ ਜਾਂਦੇ ਨੇ। ਅਕਾਲੀ ਸਰਕਾਰ ਦੇ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। rahul gandhi ਦੇ ਬਿਆਨ ਨੂੰ ਸਿਆਸੀ ਬਿਆਨ ਬਣਾ ਕੇ ਸਿਆਸਤ ਨਾ ਕੀਤੀ ਜਾਏ। ਤਾਂ Baljit Singh Daduwal ਦੇ ਵੱਲੋਂ rahul gandhi ਦੇ ਉਸ ਬਿਆਨ ਦੀ ਹਿਮਾਇਤ ਕੀਤੀ ਗਈ ਹੈ, ਸਮਰਥਨ ਕੀਤਾ ਗਿਆ ਉਸ ਬਿਆਨ ਦਾ ਜੋ ਬਿਆਨ rahul gandhi ਨੇ ਯੂਐਸ ਦੇ ਵਿੱਚ ਦਿੱਤਾ। ਭਾਰਤ ਦੇ ਵਿੱਚ ਸਿੱਖਾਂ ਦੀ ਧਾਰਮਿਕ ਆਜ਼ਾਦੀ ਨੂੰ ਲੈ ਕੇ rahul gandhi ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਤਾਂ Baljit Singh Daduwal ਨੇ ਉਸ ਬਿਆਨ ਦੀ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੋ rahul gandhi ਨੇ ਕਿਹਾ ਬਿਲਕੁਲ ਸਹੀ ਕਿਹਾ ਹੈ। ਦੱਸ ਦਈਏ ਕਿ Baljit Singh Daduwal Haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ Baljit Singh Daduwal ਦੇ ਵੱਲੋਂ rahul gandhi ਦੇ ਬਿਆਨ ਦਾ ਸਮਰਥਨ ਕੀਤਾ ਗਿਆ। rahul gandhi ਨੇ ਯੂਐਸ ਦੇ ਵਿੱਚ ਕਿਹਾ ਸੀ ਯੂਐਸ ਦੇ ਵਿੱਚ ਕਿਹਾ ਸੀ ਕਿ ਸਿੱਖਾਂ ਨੂੰ ਭਾਰਤ ਦੇ ਵਿੱਚ ਕੀ ਕੜਾ ਪਹਿਨਣ ਦੀ ਇਜਾਜ਼ਤ ਹੈ ਜਾਂ ਦਸਤਾਰ ਪਹਿਨਣ ਦੀ ਇਜਾਜ਼ਤ ਹੈ ਜਾਂ ਗੁਰਦੁਆਰਾ ਸਾਹਿਬ ਜਾਣ ਦੀ ਇਜਾਜ਼ਤ ਹੈ। ਤਾਂ Baljit Singh Daduwal ਖੁਦ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਦਾਦੂਵਾਲ ਸਾਹਿਬ, ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਜੀ। ਸਮਰਥਨ ਤੁਸੀਂ rahul gandhi ਦੇ ਬਿਆਨ ਦਾ ਕਰਦੇ ਹੋ, ਕਿਉਂ
ਦੇਖੋ, ਮੈਂ ਕਿਸੇ ਪੋਲੀਟੀਕਲ ਲੀਡਰ ਦੇ ਬਿਆਨ ਦਾ ਸਮਰਥਨ ਨਹੀਂ ਕਰ ਰਿਹਾ।
ਜੀ?
ਕੋਈ ਵੀ ਪੋਲੀਟੀਕਲ ਲੀਡਰ ਸਾਡੇ ਨਾਲ ਜੋ ਵੀ ਜਿਸ ਤਰ੍ਹਾਂ ਜੋ ਬੇਇਨਸਾਫੀ ਹੋਈ ਹੈ, ਧੱਕੇਸ਼ਾਹੀ ਹੋਈ ਆ, ਉਹਦੀ ਗੱਲ ਕਰਦਾ ਤੇ ਤਾਂ ਮਤਲਬ ਇਹ ਨਹੀਂ ਹੈ ਕਿ ਉਹ ਗੱਲ ਕਰ ਰਿਹਾ ਤੇ ਅਸੀਂ ਉਹਦਾ ਸਮਰਥਨ ਕਰ ਰਹੇ ਹਾਂ। ਸਾਡੀ ਕੌਮ, ਸਾਡਾ ਪੰਥ, ਸਾਡੀਆਂ ਸੰਸਥਾਵਾਂ ਇਹਨਾਂ ਮਸਲਿਆਂ ਨੂੰ ਉਭਾਰ ਚੁੱਕੀਆਂ ਨੇ ਕਿ ਸਾਡੇ ਬੱਚਿਆਂ ਨੂੰ ਕਿਤੇ ਪੇਪਰਾਂ ਦੇ ਵਿੱਚ, ਐਗਜ਼ਾਮਾਂ 'ਚ ਕੜਾ ਪਾਉਣ ਤੇ ਮਨਾਹੀ, ਕਿਤੇ ਕਿਰਪਾਨ ਪਾਉਣ ਤੇ ਮਨਾਹੀ। ਅੱਜ ਜੇ ਇਸ ਗੱਲ ਤੇ ਉੱਤੇ rahul gandhi ਬੋਲ ਰਿਹਾ ਇਹ ਉਸ ਦੀ ਆਪਣੀ ਸਟੇਟਮੈਂਟ ਹੈ। ਕਦੇ ਪ੍ਰਾਈਮ ਮਿਨਿਸਟਰ ਅੱਜ ਜੋ ਨੇ ਆਪਣਾ ਨਰਿੰਦਰ ਮੋਦੀ ਜੀ, ਉਹ ਵੀ ਕਹਿੰਦੇ ਸੀਗੇ ਜਦੋਂ ਉਹ ਸੱਤਾ 'ਚ ਨਹੀਂ ਸੀ, ਜਦੋਂ ਉਹ ਸੱਤਾ 'ਚ ਆਏ ਨੇ ਉਸ ਤੋਂ ਬਾਅਦ ਵੀ ਇਹ ਜਿਹੜੀ ਬੇਇਨਸਾਫੀ ਲਗਾਤਾਰ ਜਾਰੀ ਰਹੀ ਹੈ। ਭਾਵੇਂ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ, ਚੰਗੇ ਕੰਮ ਵੀ ਕੀਤੇ ਸਿੱਖਾਂ ਨਾਲ ਰਿਲੇਟਡ, ਜਿਵੇਂ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਈ ਲਾਲ ਕਿਲੇ ਦੇ ਉੱਪਰ, ਸਾਹਿਬਜ਼ਾਦਿਆਂ ਦਾ ਦਿਨ ਜਿਹੜਾ ਛੱਬੀ ਤਰੀਕ ਨੂੰ ਨੈਸ਼ਨਲ ਡੇ ਮਨਾਉਣ ਦਾ ਐਲਾਨ ਕੀਤਾ, ਬਹੁਤ ਚੰਗੇ ਕੰਮ ਹੀ ਹੋਏ।
ਜੀ ਹੂੰ ਜੀ
ਪਰ ਜਿਹੜੀਆਂ ਬੇਇਨਸਾਫੀਆਂ ਨੇ ਲਗਾਤਾਰ ਨਾਲੋਂ ਨਾਲ ਚੱਲਦੀਆਂ ਰਹੀਆਂ। ਔਰ ਗੁਰਦੁਆਰਾ ਮੰਗੂ ਮਠ, ਗੁਰਦੁਆਰਾ ਗਿਆਨ ਗੋਦੜੀ, ਗੁਰਦੁਆਰਾ ਡਾਂਗਮਾਰ ਸਾਹਿਬ, ਸਾਡੇ ਮਸਲੇ ਅਜੇ ਤੱਕ ਸੁਲਝੇ ਨਹੀਂ ਆ।
ਹੂੰ ਜੀ।
ਸਾਡੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਨਜ਼ਰਬੰਦ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਕਈ ਮਸਲੇ ਨੇ ਜਿਹੜੇ ਸਾਡੇ ਪੈਂਡਿੰਗ ਨੇ, ਪਰ ਜੇ ਉਸ ਮਸਲੇ ਦਾ ਕੋਈ ਅੱਜ ਲੀਡਰ ਬੋਲਦਾ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਦਾ ਸਮਰਥਨ ਕਰ ਰਹੇ ਹਾਂ, ਸਗੋਂ ਉਹ ਸਾਡੇ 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 ਵਚਨਾਂ ਦਾ ਉਹ ਸਮਰਥਨ ਕਰ ਰਹੇ ਆ।
ਪਰ ਪ੍ਰੋਬਲਮ ਇਹ ਵੀ ਹੈ ਨਾ Baljit Singh Daduwal ਜੀ, ਜੋ ਤੁਸੀਂ ਮਸਲੇ ਗਿਣਵਾਏ ਨੇ, ਹਾਂ, ਜੋ ਤੁਸੀਂ ਮਸਲੇ ਗਿਣਵਾਏ ਨੇ ਇਹ ਇਹ ਇੰਡੀਆ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦੇ ਨਾਲ ਜੁੜੇ, ਲੇਕਿਨ rahul gandhi ਜਾ ਕੇ ਬੋਲਦੇ ਨੇ ਯੂ ਐਸ ਦੇ ਵਿੱਚ।
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ, ਕੋਈ ਵੀ ਪੋਲੀਟੀਕਲ ਲੀਡਰ ਕੀ ਬੋਲਦਾ। ਅਸੀਂ ਕਿਸੇ ਦੇ ਬਿਆਨ ਦਾ ਸਮਰਥਨ ਨਹੀਂ, ਉਹ ਸਾਡੀਆਂ ਸੰਸਥਾਵਾਂ ਨੇ ਜੋ ਮਸਲੇ ਉਠਾਏ ਉਹਨਾਂ ਦਾ ਕੋਈ ਸਮਰਥਨ ਕਰਦਾ ਤੇ ਉਹਦਾ ਸਵਾਗਤ ਆ, ਚਾਹੇ ਉਹ ਪ੍ਰਾਈਮ ਮਿਨਿਸਟਰ ਸਾਹਿਬ ਕਰਨ, ਚਾਹੇ ਹੋਮ ਮਿਨਿਸਟਰ ਕਰਨ, ਚਾਹੇ ਕੋਈ ਚੀਫ ਮਿਨਿਸਟਰ ਕਰੇ, ਚਾਹੇ ਕੋਈ ਦੂਸਰਾ ਵਿਰੋਧੀ ਧਿਰ ਦਾ ਆਗੂ ਕਰੇ।
ਠੀਕ ਹੂੰ
ਪਰ ਜੇ ਉਹ ਜਾ ਕੇ ਯੂ ਐਸ ਏ ਬੋਲਦੇ ਆ ਜਾਂ ਇੰਡੀਆ 'ਚ ਬੋਲਦੇ ਆ, ਤੁਸੀਂ ਉਹਨਾਂ ਤੋਂ ਲੈ ਸਕਦੇ ਆ ਸਟੇਟਮੈਂਟ ਵੀ ਉਹ ਕਿਉਂ ਇੱਥੇ ਕਿਉਂ ਨਹੀਂ ਬੋਲਦੇ ਜਾਂ ਉੱਥੇ ਕਿਉਂ ਬੋਲਦੇ ਆ।
ਹੂੰ ਲੇਕਿਨ ਤੁਹਾਡਾ ਆਪਣਾ ਤੁਹਾਡਾ ਆਪਣਾ ਕੀ ਕਹਿਣਾ ਕਿ ਕੀ rahul gandhi ਨੂੰ ਇਹ ਬਿਆਨ ਇੰਡੀਆ ਦੇ ਵਿੱਚ ਵੀ ਦੇਣਾ ਚਾਹੀਦਾ ਹੈ?
ਨਾ ਬਿਲਕੁਲ, ਇੱਥੇ ਉਹਨਾਂ ਨੂੰ ਜਦੋਂ ਉਹਨਾਂ ਦੀ ਸਰਕਾਰ ਸੀ ਉਦੋਂ ਵਰਕ ਕਰਨਾ ਚਾਹੀਦਾ ਸੀ। ਉਹਨਾਂ ਵੇਲੇ ਵੀ ਤਾਂ ਉਹਨਾਂ ਦੀ ਸਰਕਾਰ ਵੇਲੇ ਦੇਖੋ ਸਾਡਾ ਚੁਰਾਸੀ ਦਾ ਜਿਹੜਾ ਕਤਲੇਆਮ ਹੋਇਆ, ਸਾਡਾ ਦਿੱਲੀ ਦੇ ਅੰਦਰ ਸਾਡੇ ਅਕਾਲ ਤਖਤ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲਾ ਹੋਇਆ, ਉਹਦੇ ਬਾਰੇ ਵੀ ਤਾਂ ਉਹਨਾਂ ਨੂੰ ਬੋਲਣਾ ਚਾਹੀਦਾ ਵਾ, ਉਹਨਾਂ ਨੂੰ ਕਹਿਣਾ ਚਾਹੀਦਾ ਉਹਦੇ ਬਾਰੇ ਕਿ ਜੋ ਬੇਇਨਸਾਫੀ ਉਹਨਾਂ ਦੇ ਰਾਜ ਵੇਲੇ ਹੋਈ ਆ ਉਹਦੇ ਬਾਰੇ ਵੀ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ।
ਹੂੰ ਜੀ ਠੀਕ ਹੂੰ
ਔਰ ਜਿੱਥੇ ਮੈਂ ਸਮਝਦਾ ਕਿ ਇੱਥੇ ਇੰਡੀਆ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ, ਹਰ ਇੱਕ ਪਾਰਟੀ, ਇਹ ਨਹੀਂ ਹੈ ਕਿ ਜਦੋਂ ਸੱਤਾ ਅਸੀਂ ਦੇਖਦੇ ਹਾਂ ਕੋਈ ਵੀ ਪਾਰਟੀ ਜਦੋਂ ਸੱਤਾ 'ਚ ਆ ਜਾਂਦੀ ਹੈ ਉਹ ਉਹਨਾਂ ਮਸਲਿਆਂ ਨੂੰ ਵਿਸਾਰ ਦਿੰਦੀ ਹੈ।
ਹੂੰ
ਜਿਵੇਂ ਪੰਜਾਬ ਦੀ ਸਰਕਾਰ ਹੈ, ਪੰਜਾਬ ਸਰਕਾਰ ਨੇ ਬੇਅਦਬੀ ਦਾ ਇਨਸਾਫ ਦੇਣ ਲਈ ਵਾਅਦੇ ਕੀਤੇ ਸੀਗੇ, ਉਹਨਾਂ ਨੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਵਾਸਤੇ ਸਾਰਾ
ਹਾਂ ਹੂੰ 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 ਜੀ ਜੀ
ਕਰ ਹੋ ਗਏ ਆ। ਕੋਈ ਵੀ ਪਾਰਟੀ ਆ ਉਹ ਸੱਤਾ ਵਿੱਚ ਆ ਕੇ ਉਹਨਾਂ ਮਸਲਿਆਂ ਨੂੰ ਯਾਦ ਰੱਖੇ ਜਿਹੜੇ ਮਸਲੇ ਉਹ ਸੱਤਾ ਤੋਂ ਬਿਨਾਂ ਉਠਾਉਂਦੇ ਰਹੇ।
ਹੂੰ
ਅਸੀਂ ਤਾਂ ਇਹ ਕਹਿੰਦੇ ਜਿਹੜਾ
ਜੋ ਸੱਤਾ ਚ ਸੀਗੇ ਤਾਂ ਉਦੋਂ ਉਠਾਉਣੇ ਚਾਹੀਦੇ ਸੀ।
ਨੂੰ ਦੂਰ ਕਰਨਾ ਚਾਹੀਦਾ, ਉਹਦੇ ਤੇ ਮਰਹਮ ਲਾਉਣੀ ਚਾਹੀਦੀ ਆ, ਉਹਨਾਂ ਜ਼ਖਮਾਂ ਤੇ ਲੂਣ ਨਹੀਂ ਛਿੜਕਣਾ ਚਾਹੀਦਾ।
ਠੀਕ। ਅੱਛਾ, ਇੱਕ ਗੱਲ ਹੋਰ, ਰਵਨੀਤ ਸਿੰਘ ਬਿੱਟੂ ਬਹੁਤ ਵਿਰੋਧ ਕਰਦੇ ਨੇ rahul gandhi ਦੇ ਇਸ ਬਿਆਨ ਦਾ, ਪੂਰੇ ਗਾਂਧੀ ਪਰਿਵਾਰ ਨੂੰ ਹੀ ਘੇਰ ਰਹੇ ਨੇ।
ਇਹ
ਤੇ
ਰਮਨੀਤ ਬਿੱਟੂ ਕੀ ਕਹਿੰਦਾ ਮੈਨੂੰ ਇਹਦੇ ਨਾਲ ਤਾਂ ਸਰੋਕਾਰ ਨਹੀਂ ਤੱਕ। ਰਵਨੀਤ ਬਿੱਟੂ ਉਹਦੇ ਪੈਰੀਂ ਹੱਥ ਲਾ ਕੇ ਲਾਉਂਦਾ ਸੀ, ਉਹਦੇ ਗੁਣ ਗਾਉਂਦਾ ਸੀਗਾ।
ਜਦੋਂ ਕਾਂਗਰਸ 'ਚ ਸੀਗਾ। ਅੱਜ ਉਹਨੂੰ ਬੀਜੇਪੀ ਨੇ ਜਿਹੜਾ ਸੀ ਹਾਰੇ ਹੋਣ ਦੇ ਬਾਵਜੂਦ ਮੰਤਰੀ ਵਿਰੋਧ ਕਰਨ ਲੱਗ ਗਿਆ। ਉਹਦਾ ਕੋਈ ਪਾਰਟੀ ਏਜੰਡਾ ਹੋ ਸਕਦਾ, ਉਹਦਾ ਕੋਈ ਪੋਲੀਟੀਕਲ ਏਜੰਡਾ,
ਜੀ, ਪੋਲੀਟੀਕਲ ਏਜੰਡਾ।
ਰਵਨੀਤ ਬਿੱਟੂ ਨੂੰ ਪੁੱਛ ਸਕਦੇ ਆ। ਪਰ ਮੈਂ ਜਿਹੜਾ ਹੈਗਾ, ਮੈਂ ਰਵਨੀਤ ਬਿੱਟੂ ਦੇ ਬਿਆਨਾਂ ਨਾਲ ਬਹੁਤਾ ਸਮਰਥਨ ਨਾ ਪਹਿਲਾਂ ਰੱਖਦਾ ਸੀ, ਨਾ ਹੁਣ ਰੱਖਦਾ।
ਹੂੰ ਯਾਨੀ ਕਿ ਯਾਨੀ ਕਿ ਰਵਨੀਤ ਸਿੰਘ ਬਿੱਟੂ ਸਿਆਸਤ ਤੋਂ ਪ੍ਰੇਰਿਤ ਹੋ ਕੇ ਹੀ ਬਿਆਨ ਦੇ ਰਹੇ ਨੇ। ਕਾਂਗਰਸ ਦੇ ਵਿੱਚ ਤੇ ਉਹ ਵੀ ਰਹੇ ਨੇ, ਉਸ ਵੇਲੇ ਇਸ ਤਰ੍ਹਾਂ ਦਾ ਕੁਝ ਉਹਨਾਂ ਨੇ ਗੱਲ ਕਰੀ ਨਹੀਂ, ਖੁਦ ਵੀ ਨਹੀਂ ਕਦੇ ਕਹੀ ਗੱਲ, ਅਗਰ ਇਹ ਸਹੀ ਹੈ ਗੱਲ ਤਾਂ ਤੁਹਾਡੇ ਹਿਸਾਬ ਦੇ ਨਾਲ।
ਹਾਂ, ਦੇਖੋ, ਕੱਲ ਤੱਕ ਉਹ ਗੁਣ ਗਾਉਂਦਾ ਸੀਗਾ ਜਾ ਕੇ rahul gandhi ਉਹਨਾਂ ਦੇ ਨਾਲ।
ਹੂੰ
ਜਦੋਂ ਉਹਨੇ ਪੰਜਾਬ 'ਚ ਯਾਤਰਾ ਕੱਢੀ, ਉਦੋਂ ਤਾਂ ਖੱਬੇ ਸੱਜੇ ਸੀਗਾ, ਉਦੋਂ ਤਾਂ ਪਾਣੀ ਭਰਦਾ ਸੀ ਰਵਨੀਤ ਸਿੰਘ ਬਿੱਟੂ।
ਹੂੰ
ਅੱਜ ਉਹਨੇ ਪਾਰਟੀ ਚੇਂਜ ਕਰ ਲਈ ਹੈ ਤੇ ਅੱਜ ਉਹਨੂੰ rahul gandhi ਅੱਤਵਾਦੀ ਲੱਗਣ ਲੱਗ ਗਿਆ।
ਹੂੰ
ਇਹ ਸਾਰੀਆਂ ਪੋਲੀਟੀਕਲ ਗੱਲਾਂ ਨੇ, ਇਹਨਾਂ ਦਾ ਅਸੀਂ ਧਾਰਮਿਕ ਬੰਦੇ ਆ, ਸਾਡੇ ਕੋਲ ਤਾਂ ਧਾਰਮਿਕ ਤੌਰ ਤੇ ਤੁਸੀਂ ਪੁੱਛ ਸਕਦੇ। ਪੋਲੀਟੀਕਲ ਗੱਲਾਂ ਤੇ ਜਿਹੜੀਆਂ ਨੇ, ਉਹ ਪੋਲੀਟੀਕਲ ਆਗੂ ਹੀ ਲੀਡਰ ਪਾਰਟੀਆਂ ਦੇ ਉਹਦਾ ਜਵਾਬ ਦੇ ਸਕਦੇ।
ਠੀਕ ਹੈ,
ਅਸੀਂ ਤਾਂ ਇਹ ਕਹਿ ਸਕਦੇ ਵੀ ਸਾਡਾ ਇੱਕ ਧਰਮ ਜਿਹੜਾ ਬੜਾ ਸਰਬੱਤ ਦੇ ਭਲੇ ਦਾ ਧਰਮ ਆ, ਸ਼ਾਂਤੀ ਪ੍ਰਿਯ ਧਰਮ ਆ, ਹਰੇਕ ਦਾ ਸਤਿਕਾਰ ਤੇ ਸਨਮਾਨ ਕਰਦਾ, ਹਰੇਕ ਦੀ ਬਾਂਹ ਫੜਦਾ।
ਠੀਕ ਜੀ ਜੀ
ਇਹਦੇ ਨਾਲ ਕਿਸੇ ਤਰ੍ਹਾਂ ਦੀ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਔਰ ਭਾਰਤ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡਾ ਸਾਡਾ ਯੋਗਦਾਨ ਹੈ।
ਜੀ ਠੀਕ ਹੈ। ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕਿਉਂਕਿ ਸਿੱਖਾਂ ਦੀ ਆਜ਼ਾਦੀ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਜੋ ਰਾਹੁਲ ਨੇ ਕਿਹਾ ਬਿਲਕੁਲ ਠੀਕ ਕਿਹਾ, ਭਾਰਤ ਸਰਕਾਰ ਕੀ ਕਰੇ?
ਭਾਰਤ ਦੀ ਸਰਕਾਰ ਨੂੰ ਪਹਿਲਾਂ ਵੀ ਲਿਖ ਚੁੱਕਾ, ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਹੋਮ ਮਿਨਿਸਟਰ ਸਾਹਿਬ ਨਾਲ ਮੁਲਾਕਾਤ ਵੀ ਕਰ ਚੁੱਕਾ ਔਰ ਜਿਹੜੇ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਆ, ਉਹਨਾਂ ਨੂੰ ਰਿਹਾ ਕਰਾਇਆ ਜਾਵੇ ਔਰ ਜਿਹੜੀਆਂ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ।
ਠੀਕ ਹੈ। ਹੂੰ ਹੂੰ
ਇਹਦੇ ਵਾਸਤੇ ਪਹਿਲਾਂ ਵੀ ਕਹਿ ਚੁੱਕਾ, ਚਾਹੇ ਕਿਸਾਨੀ ਬਾਰੇ ਮਸਲਾ ਸੀਗਾ, ਕਿਸਾਨ ਤਿੰਨ ਖੇਤੀ ਕਾਨੂੰਨ ਬਣੇ ਉਹਨਾਂ ਬਾਰੇ ਵੀ ਕਿਹਾ ਸੀ, ਐਮਐਸਪੀ ਆ ਉਹਦੇ ਬਾਰੇ ਵੀ ਅਸੀਂ ਕਹਿੰਦੇ ਕਿ ਜੋ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਨੇ ਕਿਸਾਨਾਂ ਦੇ ਨਾਲ, ਉਹ ਪੂਰੇ ਕੀਤੇ ਜਾਣ।
ਹੂੰ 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 ਅੱਛਾ ਦਾਦੂਵਾਲ ਜੀ, ਤੁਸੀਂ ਬਣੇ ਰਹਿਣਾ ਸਾਡੇ ਨਾਲ। ਹਰਿਆਣਾ ਤੋਂ ਵਿਜੇਂਦਰ ਮਹਿਰਾ ਜੀ ਵੀ ਜੁੜੇ ਨੇ, ਬੀਜੇਪੀ ਤੋਂ ਨੇ। ਵਿਜੇਂਦਰ ਮਹਿਰਾ ਜੀ, ਤੁਹਾਡਾ ਸਵਾਗਤ ਹੈ ਸਰ।
जी धन्यवाद मैडम, धन्यवाद।
जी विजेंद्र जी, Baljit Singh Daduwal हमारे साथ इस वक्त दूसरे फोन लाइन पर हैं, जिन्होंने कहा है कि जो rahul gandhi ने कहा उस बात का वो समर्थन करते हैं। सिखों के साथ जो है भेदभाव होता रहा है और भारत सरकार को काम करना चाहिए इस पर।
देखिए, बिल्कुल उन्होंने सही कहा है कि सिखों के साथ में भेदभाव, सिखों के साथ में कत्लेआम rahul gandhi जी की दादी ने करवाया था। सिखों की खुलेआम हत्या उन्होंने करवाई थी कांग्रेस पार्टी ने। तो rahul gandhi जी आज भी उस सदमे से उबर नहीं पाए हैं, क्योंकि rahul gandhi जी आज भी सब जगह उसको जिक्र करते हैं, तो उनको माफी भी मांगनी चाहिए।
हम्म
जहां तक भारतीय जनता पार्टी की सरकार है, हमारे तो माननीय प्रधानमंत्री श्री नरेंद्र मोदी जी किसी भी त्योहार के ऊपर खुद गुरुद्वारे में मत्था टेकने जाते हैं, पगड़ी बांधते हैं।
हम्म हम्म
इस देश के अंदर भारतीय जनता पार्टी के शासनकाल में जितना हमारे सिख भाइयों को आजादी है, उतनी ही बाकी धर्मों को सबको आजादी है।
जी जी
सब अपने जो भी उनके रीति रिवाज है उनका पालन करते हैं।
हम्म
सरकार सबके लिए समान रूप से योजनाएं बनाती है।
हम्म
और rahul gandhi जी और कांग्रेस पार्टी तो जाति और धर्म के नाम पे ही राजनीति करते हैं।
हम्म लेकिन रवनीत सिंह बिट्टू क्या कह रहे हैं?
दूसरे देश में जाके भारत को बदनाम करवाना।
वो क्या सियासत से प्रेरित बयान नहीं है?
क्या कह रहे हैं आप?
रवनीत सिंह बिट्टू जो हैं वो जो मुखालफत करते हैं, rahul gandhi ने जो कहा, पहले कांग्रेस में थे, अब तो वो बीजेपी में है, केंद्रीय रेल राज्य मंत्री हैं, तो वो वो जो है मुखालफत करते हैं, जो rahul gandhi ने कहा वो बिल्कुल गलत कहा है।
जी।
क्या वो Baljit Singh Daduwal जी ने भी कहा है कि वो सियासत से प्रेरित जो है बयान है बिट्टू का?
देखिए, मैं आपको वही बता रहा हूँ कि भारतीय जनता पार्टी के लिए किसी के अंदर भी कोई भेद नहीं है। हम सबको समान रूप से सबका साथ, सबका विकास, सबका विश्वास को लेकर के चलने वाली पार्टी है और सबको अच्छे तरीके से सम्मान भी मिलता है। और rahul gandhi जी तो हमेशा विदेश में जाके देश को बदनाम करने के लिए, देश के खिलाफ टिप्पणी करने के लिए वो जाने जाते हैं, क्योंकि उनकी बातों को कोई गंभीरता से लेता नहीं है। अब जब किसी बात को कोई गंभीरता से ना ले तो उसको कुछ ना कुछ ऐसी बात बोलनी होती है जो चर्चा का विषय बने। इसलिए rahul gandhi जी चर्चा में रहने के लिए उल जुलूल कुछ भी बोलते रहते हैं। खुद कांग्रेस पार्टी के नेता और कार्यकर्ता उनको गंभीरता से नहीं लेते। तो मुझे लगता है ना आपको गंभीरता से लेना चाहिए, ना उनको हम गंभीरता से लेते हैं और ना देश की जनता उनको गंभीरता से लेती है। इसीलिए इतना बुरा प्रदर्शन इस बार भी कांग्रेस पार्टी का रहा है। पूरे इतिहास के अंदर तीसरी सबसे बड़ी हार कांग्रेस पार्टी की है। मात्र निन्यानवे सीट उनकी आई है, सौ सीट भी पूरी वो नहीं कर पाए हैं। तो कांग्रेस पार्टी के अंदर
ठीक है, कुछ मांगे जो है Baljit Singh Daduwal जी भी कर रहे हैं किसानों को लेकर, भारत सरकार को सोचना चाहिए। अगली आवाज जो है दादूवाल जी खुद बोलेंगे वो बात अपने मुंह से। दादूवाल जी।
ਜੀ
ਜੀ, ਭਾਰਤ ਸਰਕਾਰ ਨੂੰ ਕੀ ਕਰਨਾ ਚਾਹੀਦਾ ਸਰ ਸਿੱਖਾਂ ਦੇ ਮਸਲਿਆਂ ਤੇ ਔਰ ਕਿਸਾਨਾਂ ਨੂੰ ਲੈ ਕੇ ਤੁਹਾਡੀ ਮੰਗ ਸੀ?
ਦੇਖੋ ਦੇਖੋ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਬਹੁਤ ਵਧੀਆ ਗੁਰਦੁਆਰੇ ਦੇ ਐਲਾਨ ਕੀਤਾ ਸੀ ਤਿੰਨ ਖੇਤੀ ਕਾਨੂੰਨ ਵਾਪਸ ਲੈਣ ਦਾ, ਤੇ ਅਸੀਂ ਉਹਦਾ ਸਵਾਗਤ ਕੀਤਾ ਸੀ ਕਿਉਂਕਿ ਕਿਸਾਨ ਨਹੀਂ ਚਾਹੁੰਦੇ ਸੀ ਕਿ ਉਹ ਕਾਨੂੰਨ ਬਣਨ। ਔਰ ਉਹਦੇ ਨਾਲ ਹੀ ਐਮ ਐਸ ਪੀ ਬਾਰੇ ਜਿਹੜਾ ਸੀਗਾ ਉਹਨਾਂ ਨੇ ਜੋ ਐਲਾਨ ਕੀਤਾ ਸੀਗਾ ਉਹ ਕਿਸਾਨਾਂ ਨੂੰ ਸਮਾਂ ਦੇ ਕੇ ਉਹਨਾਂ ਨਾਲ ਬੈਠ ਕੇ ਭਾਰਤ ਸਰਕਾਰ ਨੂੰ ਚਾਹੀਦਾ ਕਿ ਜੋ ਕਿਸਾਨਾਂ ਦਾ ਮਸਲਾ, ਕਿਸਾਨ ਦੇਸ਼ ਦੀ ਰੀੜ੍ਹ ਦੀ
ਜੀ
ਹੈ ਕਿਸਾਨਾਂ ਨੇ ਉਹਨਾਂ ਦੇ ਨਾਲ ਜੋ ਵੀ ਜਿਹੜਾ ਵਾਅਦਾ ਹੋਇਆ ਵਾ ਜੋ ਉਹਨਾਂ
ਜੀ
ਕਰਨਾ ਚਾਹੀਦਾ, ਉਸ ਫੈਸਲੇ ਨੂੰ, ਉਸ ਐਲਾਨ ਨੂੰ ਜਿਹੜਾ ਹੈਗਾ ਉਹ ਪੂਰਾ ਕਰਨਾ ਚਾਹੀਦਾ। ਮੈਂ ਇਹ ਭਾਰਤ ਸਰਕਾਰ ਨੂੰ ਅਪੀਲ ਕਰਦਾ।
ਵਿਜੇਂਦਰ ਨਹਿਰਾ ਜੀ, ਵਿਜੇਂਦਰ ਜੀ ਆਵਾਜ਼ ਆ ਰਹੀ ਸਰ? ਵਿਜੇਂਦਰ ਜੀ ਆਵਾਜ਼ ਆ ਰਹੀ है आपके पास? ਵਿਜੇਂਦਰ ਜੀ का फोन शायद कट गया, लेकिन Baljit Singh Daduwal ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।
ਧੰਨਵਾਦ।
Baljit Singh Daduwal ਨੇ ਕੀ ਕਿਹਾ ਉਹ ਸੁਣ ਲਈਏ ਜ਼ਰਾ।
ਉਹ ਮੈਂ ਇੱਕ ਗੱਲ ਇਹਦੇ ਤੇ ਕਹਿਣੀ ਚਾਹੁੰਦਾ ਕਿ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਸੰਤਾਲੀ, ਉੱਨੀ ਸੌ ਅਠੱਤਰ, ਫਿਰ ਉੱਨੀ ਸੌ ਚੁਰਾਸੀ, ਮੌਜੂਦਾ ਸਮੇਂ ਬਰਗਾੜੀ ਬੇਅਦਬੀ ਕਾਂਡ ਵਾਪਰਿਆ, ਕਈ ਥਾਵਾਂ ਗੁਰਦੁਆਰਾ ਡਾਂਗਮਾਰ ਸਾਹਿਬ ਦਾ ਮਸਲਾ, ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਮਸਲਾ, ਗੁਰਦੁਆਰਾ ਮੰਗੂ ਮੱਠ ਦਾ ਮਸਲਾ, ਸਿੱਖਾਂ ਦੀ ਆਇਡੈਂਟੀਟੀ ਦਾ ਮਸਲਾ, ਸਿੱਖਾਂ ਨੂੰ ਪ੍ਰੀਖਿਆ ਦੇਣ ਵਾਸਤੇ ਸਰਕਾਰੀ ਤੇ ਕੜਾ ਕਕਾਰ ਲਾਹ ਕੇ ਜਾਣੇ ਪੈਂਦੇ ਆ। ਹੁਣ ਇਹ ਕੋਈ ਸਰਕਾਰਾਂ ਥੋੜ੍ਹੀ ਤੈਅ ਕਰਨਗੀਆਂ ਸਿੱਖਾਂ ਨੇ ਕੜਾ ਪਾਉਣਾ ਕਿ ਨਹੀਂ ਪਾਉਣਾ, ਕਿਰਪਾਨ ਪਾਉਣੀ ਜਾਂ ਨਹੀਂ ਪਾਉਣੀ। ਇਹ ਸਾਡੀ ਧਾਰਮਿਕ ਮਰਜ਼ਾਦਾ, ਇਹ 'ਚ ਕੋਈ ਦੋ ਰਾਵਾਂ ਨਹੀਂ ਆ। ਲੰਬੇ ਸਮੇਂ ਤੋਂ ਜਿਹੜਾ ਵਿਤਕਰਾ, ਜਿਹੜਾ ਭਿੰਨ ਭੇਦ ਹੁੰਦਾ ਰਿਹਾ ਵਾ, ਪਰ ਮੈਂ ਸਿਆਸੀ ਪਾਰਟੀਆਂ ਜਾਂ ਸਿਆਸੀ ਆਗੂਆਂ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਸਿਆਸੀ ਮਸਲਾ ਨਾ ਇਸ ਤਰੀਕੇ ਨਾਲ ਪੋਲੀਟੀਕਲ ਮਸਲਾ ਨਾ ਬਣਾਇਆ ਜਾਵੇ ਕਿ ਕਦੇ ਜਿਹੜੇ ਸੱਤਾ 'ਚ ਆ ਉਹ ਦੂਜੇ ਦੇ ਪਾਲੇ 'ਚ ਗਏ, ਦੂਜੇ ਦੂਜੇ ਦੇ ਪਾਲੇ 'ਚ ਗਏ। ਤੇ ਇਹਦੇ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਨਾ ਨਹੀਂ ਚਾਹੀਦਾ, ਸਗੋਂ ਮਲਮ ਲਾਉਣੀ ਚਾਹੀਦੀ ਹੈ ਕਿ ਵਾਕਿਆ ਹੀ ਇਹ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀ ਵੀ ਰਾਜ ਕਰ ਰਹੀ ਪਾਰਟੀ ਆ ਉਹਨੂੰ ਦੂਰ ਕਰਨਾ ਚਾਹੀਦਾ।